ਤਿਲ ਜਿੰਨਾ ਕੁ ਗਿਆਨ ਦਿੱਤਾ, ਤਿਲਕ ਦਾ ਬੰਦਾ ਤਿਲ ਜਿੰਨਾ ਕੁ, ਥੋੜਾ ਜਿਹਾ ਕਿਣਕਾ ਇੱਕ ਜਿਸ ਜੀਅ ਵਸਾਵੈ, ਉਹਦਾ ਤਿਲਕ ਕਰ ਲਿਆ ਮੱਥੇ ਵਾਲਾ। ਜਿਹੜਾ ਟਿਕਾ ਦਾ ਟਿੱਕਾ ਕਰ ਲਿਆ, ਟਿਕਾ ਲਫ਼ਜ਼ ਨਾ ਟਿਕਾ, ਉਹਦਾ ਟਿੱਕਾ ਬਣਾ ਲਿਆ। ਇਹਨਾਂ ਨੇ ਬੜਾ ਜ਼ੋਰ ਲਾਇਆ, ਜਦ ਨਾ ਬਣਿਆ ਟਿੱਕਾ ਤਾਂ ਨਹੀਂ ਸੰਤਾਂ ਨੇ ਲਾਇਆ। ਹੁਣ ਇਹਨਾਂ ਨੇ ਟਿੱਕੇ ਲਾਉਣ ਦੀ ਕੋਸ਼ਿਸ਼ ਕੀਤੀ ਸਿੱਖਾਂ ਦੇ ਬੜੀ ਭਾਰੀ, ਉਹ ਵਿਰੋਧ ਹੋ ਗਿਆ ਟਿੱਕੇ ਦਾ। ਚਾਹੇ ਅਰਥ ਤਾਂ ਨਾ ਕਰੇ ਉਹਨਾਂ ਨੇ, ਅਰਥਾਂ ਦਾ ਤਾਂ ਨਹੀਂ ਜਵਾਬ ਦਿੱਤਾ, ਪਰ ਟਿੱਕਾ ਨਹੀਂ ਮੰਨੇ ਲਾਉਣ ਨੂੰ। ਟਿੱਕਾ ਜੇ ਮੰਨੇ ਫਿਰ ਨਿਹੰਗ ਸਿੰਘਾਂ ਨੇ ਕੀ ਕੀਤਾ, ਬੱਕਰਾ ਵੱਢ ਕੇ ਉਹਦੇ ਖੂਨ ਦਾ ਲਾਉਣਾ, ਕਹਿੰਦੇ ਲਾਉਣਾ ਆਹ ਲਾਓ, ਇਹ ਮਾਸ ਖਾਂਦੇ ਨਹੀਂ ਸੀ। ਇਹ ਤਾਂ ਕੀਤਾ ਹੈ, ਟਿੱਕਾ ਲਾਉਂਦੇ ਨੇ ਇਹਨਾਂ ਨੂੰ ਚਿੜਾਉਣ ਵਾਸਤੇ ਹੈ। ਉਹ ਟਿੱਕਾ ਨਹੀਂ ਲਾਉਂਦੇ ਹਨ, ਉਹਦਾ ਜਾਣ ਕੇ ਲਾਉਂਦੇ ਨੇ ਵੀ ਆਹ ਲਾ ਲਓ ਜੇ ਲਾਉਣਾ, ਖੂਨ ਦਾ ਆਹ ਲਾਉਂਦੇ ਹੁੰਦੇ ਅਸੀਂ ਤਾਂ ਲਾਉਣਾ। ਫਿਰ ਤੋਬਾ ਤੋਬਾ ਕਹਿ ਕੇ ਭੱਜਦੇ ਨੇ ਉਹਨਾਂ ਤੋਂ। ਇਹ ਜਾਣ ਕੇ ਕੀਤਾ ਹੋਇਆ ਉਹਨਾਂ ਨੇ। ਟਿੱਕਾ ਕਿਤੇ ਲਾਉਂਦੇ ਨੇ? ਕਹਿੰਦੇ ਅਸੀਂ ਤਾਂ ਆਹੀ ਲਾਉਂਦੇ ਹਾਂ, ਇਹ ਸਾਡੀ ਤਲਵਾਰ ਨੂੰ ਲੱਗਦਾ, ਤਲਵਾਰ ਨੂੰ ਇਹੀ ਲੱਗਦਾ ਟਿੱਕਾ, ਹੋਰ ਕਾਸ ਨੂੰ? ਸ਼ਸਤਰਾਂ ਨੂੰ ਟਿੱਕੇ ਲਾਉਂਦੇ ਨੇ, ਫਿਰ ਬਾਅਦ ਚ ਉਹੀ ਲੱਗਦੇ ਨੇ। ਜੇ ਜਦੋਂ ਚੰਨੀ ਦੀ ਬਾਰਿਸ਼ ਕਹਿੰਦੇ ਬਰਛੀ ਮਾਰੀ, ਬਰਛੀ ਜਾਂ ਅੰਦਰੋਂ ਨਿਕਲੀ, ਕਹਿੰਦੇ ਐ ਲਹੂ ਨਾਲ ਭਿੱਜ ਕੇ ਨਿਕਲੀ, ਜਨ ਰਜਾਦੀ ਉਤਰੀ ਪਹਿਨ ਸੂਈ ਸਾੜੀ। ਜਿਵੇਂ ਰਾਜੇ ਦੀ ਲੜਕੀ ਉਤਰਦੀ ਹੈ ਮਹਿਲਾਂ ਚੋਂ ਲਾਲ ਸਾੜੀ ਪਹਿਨ ਕੇ, ਐ ਬਰਛੀ ਨਿਕਲੀ। ਉਹ ਟਿੱਕਾ ਹੀ ਲੱਗਿਆ ਤਾਂ ਬਰਛੀ ਨੂੰ, ਹੋਰ ਕੀ ਸੀ? ਉਹ ਤਾਂ ਜਾਣ ਕੇ ਲਾਉਂਦੇ ਨੇ ਖੂਨ ਦੇ, ਇਹਦਾ ਖੂਨ ਦਾ ਲਾਉਂਦੇ, ਉਹਨਾਂ ਨੇ ਲਾਉਣਾ ਹੈ ਨਹੀਂ। ਟਿੱਕਾ ਦਾ ਤਾਂ ਕੋਈ ਰਿਵਾਜ ਨਹੀਂ ਹੈ ਸਾਡੇ, ਇਹ ਤਾਂ ਚਿੜਾਉਣ ਵਾਸਤੇ ਗੱਲਾਂ ਵੀ ਲਾਉਣਾ ਹੈ ਜਾਂ ਲਾ ਲਓ, ਆਜੋ ਸਾਡੇ ਨਾਲ ਜੋ ਤੁਸੀਂ ਵੀ ਲਾਓ, ਅਸੀਂ ਵੀ ਲਾਉਂਦੇ ਹਾਂ। ਉਹਨਾਂ ਨੇ ਰੋਕੇ ਹੋਏ ਤਾਂ ਇਹ ਹੁਣ ਤੇ ਰੁਕੇ ਨੇ, ਟਿੱਕੇ ਲਵਾ ਦਿੰਦੇ ਸਾਰੇ ਸਿੱਖਾਂ ਦੇ ਇਹ। ਉਹ ਹਜ਼ੂਰ ਸਾਹਿਬ ਉਹੀ ਲਾਉਂਦੇ ਨੇ, ਸਮਝੇ ਨਹੀਂ? ਜਾਣ ਕੇ ਲਾਉਂਦੇ ਨੇ, ਇਹ ਭੱਜ ਜਾਂਦੇ ਨੇ, ਇਹ ਨਹੀਂ ਲਾਉਂਦੇ ਹਨ। ਜੇ ਲਾਉਂਦੇ ਨਹੀਂ, ਉਹ ਕਹਿੰਦੇ ਸਿੱਖ ਨਹੀਂ ਤੁਸੀਂ। ਸੰਗਤ ਲਵਾ ਲੈਂਦੀ ਹੈ, ਭੱਜ ਜਾਂਦੇ ਨੇ, ਇਹਨਾਂ ਨੂੰ Sikhi ਚੋਂ ਬਾਹਰ ਕੱਢ ਦਿੰਦੇ ਨੇ ਉਹ ਇੱਕ ਕਿਸਮ ਦਾ।